ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਬੀਰ ਬੁਟੀਕ ਪਿੰਡ ਘੁੰਗਰਾਲੀ ਸਿੱਖਾਂ ਤੋਂ। ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਗਰਮੀ ਦੇ ਸੂਟਾਂ ਦੀ ਸੇਲ। ਇਹ ਦੇਖੋ ਆਪਣਾ ਫਰਸਟ ਸੂਟ। ਇਹ ਦੇਖੋ, ਇਹਦੇ ਵਿੱਚ ਪ੍ਰਿੰਟ ਨੂੰ ਹਾਈਲਾਈਟ ਕੀਤਾ ਹੋਇਆ ਪੱਲੇ ਤੇ ਵੀ ਔਰ ਨੈਕ ਤੇ ਵੀ। ਇਹ ਆ ਗਈ ਇਹਦੀ ਬਾਟਮ ਪਿਓਰ ਕਾਟਨ ਦੀ ਤੇ ਇਹ ਆ ਗਿਆ ਪਿਓਰ ਕਾਟਨ ਦਾ ਇਹਦਾ ਦੁਪੱਟਾ। ਇਹ ਮੈਚ ਕੀਤਾ ਹੋਇਆ ਪ੍ਰਿੰਟ ਦੇ ਨਾਲ। ਇਹ ਆਪਣੇ ਕੋਲ ਇੱਕੋ ਹੀ ਪੀਸ ਆ। ਜਿਹੜਾ ਇਹ ਸੂਟ ਆ, ਇਹਦਾ ਪ੍ਰਾਈਸ ਹੈਗਾ 1300 ਰੁਪਏ। ਸੈਕੰਡ ਸੂਟ ਆ ਜਿਹੜਾ ਆਪਣਾ, ਇਹ ਵੀ ਹੈਗਾ, ਇਹ ਆਲ ਓਵਰ ਸੂਟ ਆ। ਇਹਦੇ ਨਾਲ ਹੈਗਾ ਮਸਲੀਨ ਦਾ ਦੁਪੱਟਾ, ਪ੍ਰਿੰਟ ਦੁਪੱਟਾ। ਜਿਹੜਾ ਇਹ ਸੂਟ ਆ, ਇਹਦਾ ਪ੍ਰਾਈਸ ਹੈਗਾ 1400 ਰੁਪਏ। ਇਹ ਪਿਓਰ ਕਾਟਨ ਦਾ ਸੂਟ ਆ, ਆਲ ਓਵਰ। ਨੈਕਸਟ ਜਿਹੜਾ ਸੂਟ ਆ, ਇਹ ਮਸਲੀਨ ਦੇ ਉੱਪਰ ਆ। ਮਸਲੀਨ ਦੀ ਇਹਦੀ ਸ਼ਰਟ ਆ। ਇਹ ਦੇਖੋ ਨੈਕ, ਇਹ ਨੈਕ ਆ ਤੇ ਥੱਲੇ ਦੇਖੋ ਇਹਦਾ ਘੇਰਾ, ਘੇਰੇ ਦੇ ਉੱਪਰ ਵੀ ਪੱਟੀ ਲੱਗੀ ਹੋਈ ਆ। ਬਹੁਤ ਸੋਹਣਾ ਪਾਰਟੀ ਵੇਅਰ ਸੂਟ ਆ ਇਹ। ਇਹਦੇ ਨਾਲ ਕਾਟਨ ਦੀ ਬਾਟਮ ਆ ਐਂਡ ਜਿਹੜਾ ਇਹਦਾ ਦੁਪੱਟਾ, ਉਹ ਹੈਗਾ ਮਸਲੀਨ ਦਾ ਦੁਪੱਟਾ। ਜਿਹੜਾ ਇਹ ਸੂਟ ਆ, ਇਹਦਾ ਪ੍ਰਾਈਸ ਹੈਗਾ 1700 ਰੁਪਏ। ਇਹਦੇ ਵਿੱਚ ਤੁਹਾਨੂੰ ਇੱਕ ਇਹ ਕਲਰ ਮਿਲ ਜਾਏਗਾ ਪਿੰਕ। ਇਹ ਦੋਨੇ ਹੀ ਕਲਰ ਬਹੁਤ ਸੋਹਣੇ ਨੇ। ਤੁਸੀਂ ਜਲਦੀ ਤੋਂ ਜਲਦੀ ਆਰਡਰ ਕਰਿਓ, ਸਿਰਫ ਇਹ ਆਪਣੇ ਕੋਲੇ ਦੋ ਪੀਸ ਹੀ ਨੇ। ਜਿਹੜਾ ਨੈਕਸਟ ਸੂਟ ਆ, ਇਹ ਹੈਗਾ ਮਸਟਰਡ ਕਲਰ ਦੇ ਉੱਪਰ। ਨੀਚੇ ਦੇਖੋ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ, ਵਿੱਚ ਵਿੱਚ ਮਿਰਰ ਵਰਕ ਆ ਪੱਲੇ ਦੇ ਉੱਪਰ। ਇਹਦੇ ਨਾਲ ਹੈਗੀ ਆ ਮਸਟਰਡ ਕਲਰ ਦੀ ਸਲਵਾਰ ਤੇ ਜਿਹੜਾ ਇਹਦਾ ਦੁਪੱਟਾ, ਇਹ ਡਿਜ਼ਾਈਨਰ ਦੁਪੱਟਾ ਹੈ। ਇਹ ਦੇਖੋ, ਵਰਕ ਕੀਤਾ ਹੋਇਆ ਦੁਪੱਟੇ ਦੇ ਵਿੱਚ ਤੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਜਿਹੜਾ ਇਹ ਸੂਟ ਆ, ਇਹਦਾ ਪ੍ਰਾਈਸ ਵੀ ਹੈਗਾ 1300 ਰੁਪਏ। ਜਿਹੜਾ ਨੈਕਸਟ ਸੂਟ ਆ, ਇਹ ਆ ਗਿਆ ਬਲੈਕ ਕਲਰ ਦੇ ਉੱਪਰ। ਇਹ ਦੇਖੋ, ਇਹਦਾ ਪੱਲੇ ਤੇ ਦੇਖੋ ਕਿੱਡੀ ਸੋਹਣੀ ਲੈਸ ਲਾਈ ਹੋਈ ਆ ਤੇ ਸੇਮ ਲੈਸ ਦੁਪੱਟੇ ਦੇ ਉੱਪਰ ਲੱਗੀ ਹੋਈ ਆ। ਸੌਫਟ ਨੈਟ ਦਾ ਦੁਪੱਟਾ ਇਹਦਾ। ਜਿਹੜਾ ਇਹ ਸੂਟ ਆ, ਇਹਦਾ ਪ੍ਰਾਈਸ ਹੈਗਾ 1500 ਰੁਪਏ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਫਰਸਟ ਹੈਗਾ ਬਲੈਕ, ਸੈਕੰਡ ਇਹ ਵਾਲਾ ਆ ਗਿਆ beige colour, third colour and fourth ਆ ਗਿਆ ਇਹ ਲੈਮਨ। ਹਾਂਜੀ, ਜੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆ ਤਾਂ ਜਲਦੀ ਤੋਂ ਜਲਦੀ ਆਪਾਂ ਨੂੰ ਆਰਡਰ ਕਰੋ। ਮੇਰਾ ਮੋਬਾਈਲ ਨੰਬਰ ਹੈਗਾ 9465440735। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਉਂਦੀ ਹੈ ਤਾਂ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। Thank you.